ਆ ਖੀਰਾ ਬੱਚਾ ਇਹ।
ਅੱਛਾ ਜੀ, ਖੀਰਾ ਹੋ ਗਿਆ ਹੇਠਾਂ। ਅੱਛਾ, ਮੈਂ ਤੇ ਦੋ। ਹਾਂ ਬਈ, ਸੱਚੇ ਖੀਰਾ ਹੈ। ਲੈ ਸੱਚੋ ਹੀ ਖੀਰਾ ਹੈ।
ਇਹਦੇ ਨਾਲ ਦੇ ਆਪਣੇ ਕੋਲੇ ਰਾਜੂ ਤਿੰਨ ਹੈ ਇਹ।
ਅੱਛਾ, ਦੇ ਕੱਦ ਕਿੱਡਾ ਦਰਸ਼ੀ
ਹਾਂ,
ਬਹੁਤ ਆ ਜੀ, ਬਹੁਤ।
ਛੱਤਰੇ ਦਾ, ਇਹ ਤੇਰੇ
ਹਾਂ, ਬਹੁਤ ਜ਼ਿਆਦਾ।
ਲੰਬਾਈ ਦੇਖ ਇਹਦੀ।
ਵਾਲੇ ਦਾ ਜਾਂ ਇਹਦਾ ਬੜੇ ਦਾ?
ਹਾਂ ਹਾਂ, ਵੱਡੇ ਦੇ।
ਲੈਣੇ ਬੇਟਾ ਦੇਖ,
ਉਹ ਦੰਦਰਾ ਘਰ ਘਰ ਬੂਟੇ ਲਾਤੇ ਹੈਂ,
ਆਹ ਦੇਖ ਲਾ ਫਿਰ, ਰੰਗ ਲਾ ਤੇ ਰੰਗ।
ਇਹ ਆਪਣੇ ਵਾਲੇ ਵੱਡੇ ਛੱਤਰ ਦੇ।
ਹਰੇ ਬਾਗ ਕਰਾਤੇ ਦਰਸ਼ੀ ਨੇ, ਹਰੇ ਬਾਗ ਸੁੱਕੇ ਹੋਏ ਹਰੇ ਕਰਤੇ, ਘਰ ਘਰ ਬੂਟੇ ਲਾਤੇ ਪਤੰਦਰ ਦਰਸ਼ੀ ਨੇ।
ਹੂੰ ਹੂੰ
ਤੇ ਬਹੁਤ ਵਧੀਆ ਛੱਤਰ ਹੈ ਬਾਈ ਦਾ, ਕਮਾਲ ਕਰੀ ਪਈ ਹੈ।
ਹੂੰ ਇਹ ਦਸ ਕੁ ਮਹੀਨੇ ਦਾ ਛੱਤਰਾ ਹੋ ਗਿਆ ਤੇ ਆਪਣੇ ਕੋਲੇ ਇਹਦੇ ਨਾਲ ਦੇ ਤਿੰਨ ਹੈ ਘਰੇ ਪਾਲੀ ਹੋਏ।
ਹਜੇ।
ਹਾਂ, ਬੱਚੇ ਬਹੁਤ ਚੰਗੇ ਆਪਣੇ ਵੱਡੇ ਵੱਡੇ।
ਹਾਂ, ਉਹ ਵੱਡੀ ਛੋਟੀ ਸੀ, ਬੱਚੇ ਚੰਗੇ।
ਇਹ ਵੇਚਦਾ ਨਹੀਂ ਫਿਰ ਭੇਡਾਂ ਆਪਣੇ ਕੋਲ।
ਇਹ ਬਾਈ ਤੋਂ ਕੀ ਭਾਅ ਦੀਆਂ ਲਈਆਂ? ਤਾਂ ਗਰਮੇ ਮੈਨੂੰ ਲੱਗਦਾ,
ਇਹ ਬਾਈ ਦਾ ਤਾਂ ਘਰ ਵਰਗੀ ਗੱਲ ਆ, ਮਾਸੜ ਆ ਇਹ,
ਮੈਨੂੰ ਤਾਂ ਲੱਗਦਾ ਮਾਸੜ ਤੇਰਾ ਬਾਹਲਾ ਤੇਜ਼ ਆ।
ਉਹ ਆਪਾਂ ਨੂੰ ਨਹੀਂ ਮਾਰਦਾ ਕਦੇ।
ਅੱਛਾ, ਉਹ ਭਾਈ ਮੈਂ ਤਾਂ ਮਾਸੜ ਦੇ ਘਰੇ ਕੇਰਾ ਗਿਆ ਭਾਈ, ਬੜੀ ਕਦਰ ਕਰੀ।
ਹਾਂ,
ਉਹ ਰਾਜੂ ਖੜ ਜਾ, ਕੇਰਾ ਚਾਹ ਹੋਰ ਪੀਨੇ ਆ, ਹਟੇ ਨੀ ਨਾ ਉਹ ਕੁੜੀ ਅਮਰੋ ਦੇ ਘਰ ਵਾਲੀ।
ਆਪਾਂ ਤਾਂ ਇਹਦੇ ਕੋਲੇ ਰਾਜੂ ਆਪਾਂ ਨੂੰ।
ਵੇ ਬਾਈ ਬਹਿ ਜਾ, ਵੇ ਬਾਈ ਬਹਿ ਜਾ।